ਘਨੌਰ ਹਲਕੇ ਦੇ ਪਿੰਡ ਚਮਾਰੂ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਕਹਿਰ ਤੁਹਾਨੂੰ ਦਿਖਾਵਾਂਗੇ ਕਿਸ ਕਦਰ ਫਲੱਡ ਆਇਆ ਤੇ ਉਸ ਦਾ ਕਿੰਨਾ ਕੁ ਨੁਕਸਾਨ ਜਿਹੜਾ ਹੈਗਾ ਪਿੰਡ ਦੇ ਵਿੱਚ ਹੋਇਆ। ਇਸ ਵੇਲੇ ਅਸੀਂ ਟਰੈਕਟਰ ਤੇ ਸਵਾਰ ਹਾਂ, ਕਿਉਂਕਿ ਕੋਈ ਵੀ ਸਾਧਨ ਨਹੀਂ ਹੈਗਾ ਜਿਹੜਾ ਸਾਨੂੰ ਇਸ ਪਿੰਡ 'ਚ ਲੈ ਕੇ ਜਾਵੇ। ਪਰ ਕੁਝ ਬਾਈ ਸਾਨੂੰ ਮਿਲੇ ਜਿਹੜੇ ਆਪਣਾ ਟਰੈਕਟਰ ਲੈ ਕੇ ਆਏ 20 ਕਿਲੋਮੀਟਰ ਦੂਰੋਂ ਤੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਪਿੰਡ ਲੈ ਕੇ ਜਾਵਾਂਗੇ। ਹਾਲਾਂਕਿ ਪਿੰਡ ਵਾਲੇ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੀ ਜਾਣ ਨੂੰ ਰਾਜੀ ਨਹੀਂ ਸੀਗਾ, ਪਰ ਸਾਡਾ ਮਕਸਦ ਹੁੰਦਾ ਕਿ ਤੁਹਾਨੂੰ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਈਏ, ਕਿੰਨਾ ਕੁ ਨੁਕਸਾਨ ਹੈ, ਕਿੰਨਾ ਕੁ ਪਾਣੀ ਜਿਹੜਾ ਹੈਗਾ ਪਿੰਡ ਦੇ ਵਿੱਚ ਆਇਆ। ਤਾਂ ਹੁਣ ਅਸੀਂ ਚਮਾਰੂ ਪਿੰਡ ਜਾ ਰਹੇ ਹਾਂ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਹਾਂ। ਪਾਣੀ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਪਾਣੀ ਜਿਹੜਾ ਹੈਗਾ ਉਹ ਤੁਹਾਨੂੰ ਨਜ਼ਰ ਆਵੇਗਾ। ਇਹ ਵੀ ਨਹੀਂ ਪਤਾ ਲੱਗ ਰਿਹਾ ਕਿ ਰੋਡ ਕਿੱਥੇ ਹੈ, ਸੜਕ ਕਿੱਥੇ ਹੈ। ਤਾਂ ਪਰ ਧੰਨਵਾਦ ਦੇਣਾ ਬਾਈਆਂ ਦਾ ਜਿਹੜੇ ਸਾਨੂੰ ਲੈ ਕੇ ਜਾ ਰਹੇ ਨੇ, ਜਿਹੜੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ, ਇਹਨਾਂ ਦੀ ਬਦੌਲਤ ਹੀ ਜਿਹੜੀਆਂ ਅੱਜ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਆ।
ਠੀਕ ਹੈ ਬਿੰਦੇ, ਮੈਨੂੰ ਦਿਖ ਰਿਹਾ। ਉਹ ਦੱਸ ਰਿਹਾ।
ਤਾਂ ਤੁਸੀਂ ਵੇਖ ਸਕਦੇ ਹੋ ਦੂਰ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਹੈ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ। ਜਿਸ ਤਰੀਕੇ ਦੇ ਨਾਲ ਇੱਥੇ ਪਾਣੀ ਹੈ ਤਾਂ ਇਦਾਂ ਲੱਗ ਰਿਹਾ ਕਿ ਜਿਵੇਂ ਇੱਕ ਨਹਿਰ ਦੇ ਵਿੱਚ ਅਸੀਂ ਜਿਹੜਾ ਹੈਗਾ ਗੁਜ਼ਰ ਰਹੇ ਹਾਂ। ਤਾਂ ਪਟਿਆਲੇ ਦੀਆਂ ਇਹ ਤਸਵੀਰਾਂ ਨੇ, ਪਟਿਆਲੇ ਜ਼ਿਲ੍ਹੇ ਦੀਆਂ ਇਹ ਤਸਵੀਰਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘੱਗਰ ਦਾ ਕਹਿਰ ਜਿਹੜਾ ਹੈਗਾ ਇੱਥੇ ਤੁਹਾਨੂੰ ਨਜ਼ਰ ਆ ਰਿਹਾ ਕਿ ਪਾਣੀ ਜਿਹੜਾ ਹੈਗਾ ਜਿੱਥੇ ਪੂਰੇ Punjab ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਹਿਰ ਕਰਦਾ ਨਜ਼ਰ ਆ ਰਿਹਾ, ਉੱਥੇ ਹੀ ਕੱਲ ਤੋਂ ਪਟਿਆਲੇ ਦੀਆਂ ਤਸਵੀਰਾਂ ਨੇ। ਕੱਲ ਤੋਂ ਪਟਿਆਲੇ ਦੇ ਹਾਲਾਤ ਵੀ ਜਿਹੜੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਕਿਸ ਕਦਰ ਖਤਰਨਾਕ ਹਾਲਾਤ ਹੋਏ ਪਏ ਨੇ। ਫਸਲਾਂ ਦੀ ਗੱਲ ਕਰ ਲਈਏ ਤਾਂ ਪੂਰਨ ਰੂਪ ਦੇ ਵਿੱਚ ਹਜ਼ਾਰਾਂ ਏਕੜ, ਹਜ਼ਾਰਾਂ ਕਿੱਲੇ ਜ਼ਮੀਨ ਜਿਹੜੀ ਹੈ ਖਰਾਬ ਹੋ ਚੁੱਕੀ ਹੈ। ਭਾਰੀ ਨੁਕਸਾਨ ਕਿਸਾਨਾਂ ਦਾ ਹੋ ਚੁੱਕਿਆ ਹੈ, ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ ਤੇ ਜਿਹੜੇ ਡੰਗਰ ਪਸ਼ੂ ਨੇ ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ। ਪਰ ਜੇਕਰ ਪਟਿਆਲੇ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਚਾਹੇ ਮਾਰਕੰਡਾ ਨਹਿਰ ਹੋਵੇ, ਚਾਹੇ ਟਾਂਗਰੀ ਹੋਵੇ, ਚਾਹੇ ਘੱਗਰ ਹੋਵੇ, ਪੂਰਾ ਨੁਕਸਾਨ ਜਿਹੜਾ ਹੈਗਾ ਇਹਨਾਂ ਨਹਿਰਾਂ ਵੱਲੋਂ ਕੀਤਾ ਜਾ ਰਿਹਾ। ਤੇ ਚਮਾਰੂ ਪਿੰਡ ਤੁਹਾਨੂੰ ਲੈ ਕੇ ਚੱਲੇ ਆ ਤੇ ਪਹਿਲਾਂ ਬਾਈ ਹੁਣਾਂ ਨਾਲ ਗੱਲ ਕਰਦੇ ਆ।
ਐਨਾ ਉੱਧਰ ਨਹੀਂ ਹੈਗਾ ਪੁੱਤ।
ਬਾਈ ਜੀ, ਨਾਂ ਕੀ ਆ ਤੁਹਾਡਾ?
ਮੇਰਾ ਨਾਮ ਗੁਰਪਿੰਦਰ ਸਿੰਘ ਹੈ ਜੀ।
ਗੁਰਪਿੰਦਰ ਜੀ, ਕਿਸ ਤਰੀਕੇ ਦੇ ਹਾਲਾਤ ਨੇ ਜੇਕਰ ਇਹ?
ਬੜਾ ਬੁਰਾ ਹਾਲ ਹੋ ਗਿਆ ਵੀਰੇ ਉਰੇ ਦਾ। ਇਹ ਪ੍ਰਸ਼ਾਸਨ ਦੀ ਕਮੀ ਹੈ ਵੀਰ। 2023 ਚ ਪਹਿਲਾਂ ਹੀ ਹਾਲ ਹੋਇਆ ਸੀਗਾ, ਉਦੋਂ ਵੀ ਬੰਦ ਟੁੱਟੇ ਦੇ, ਹੁਣ ਦੁਬਾਰੇ ਉੱਥੇ ਦੇ ਬੰਦ ਟੁੱਟਿਆ।
ਹੂੰ ਹੂੰ
ਉਹ ਬੰਦ ਟੁੱਟਣ ਕਰਕੇ ਦੁਬਾਰੇ ਸਾਰਾ ਉਹਦੇ ਕਰਕੇ ਨੁਕਸਾਨ ਹੋਇਆ। ਜੇ ਕਿਤੇ ਪ੍ਰਸ਼ਾਸਨ ਪਹਿਲਾਂ ਹੀ ਬੰਦ ਬੂੰਦ ਚੰਗੇ ਲਾਵੇ ਵੀਰੇ, ਇਹ ਕੰਮ ਨਾ ਹੋਵੇ। ਹੱਥ ਬੰਨ ਕੇ ਬੇਨਤੀ ਆ ਬਾਈ ਪ੍ਰਸ਼ਾਸਨ ਨੂੰ, ਜਿਹੜਾ ਕੰਮ ਹੋਣਾ ਤਾਂ ਦੁਬਾਰੇ ਹੋ ਗਿਆ, ਦੁਬਾਰੇ ਫੇਰ ਹੋਊਗਾ ਬਾਈ, ਜੇ ਪ੍ਰਸ਼ਾਸਨ ਨੇ ਇਹ ਕੰਮ ਸਹੀ ਢੰਗ ਨਾਲ ਨਾ ਕਰਿਆ।
ਹੂੰ
ਇਹ ਬੰਦ ਵੀਰੇ ਦੁਬਾਰੇ ਲੱਗਣ, ਨੇੜੇ ਨੇੜੇ ਬੰਦ ਜਦ ਤੱਕ ਨਹੀਂ ਲੱਗਦਾ ਐਂ ਪਾਣੀ ਆਊਗਾ ਵੀਰੇ ਇਹ ਇਲਾਕੇ 'ਚ। ਅਸੀਂ 20 ਕਿਲੋਮੀਟਰ ਤੋਂ ਆਏ, ਸਾਡਾ ਪਿੰਡ ਮੰਡੌਲੀ ਆ ਬਾਈ। ਇਹ ਪਿੰਡ 'ਚ ਕਿਸੇ ਨੇ ਟਰੈਕਟਰ ਵੀ ਨਹੀਂ ਦਿਆ ਇਹਨਾਂ ਬਾਈਆਂ ਨੂੰ ਉਰੇ ਆਉਣ ਵਾਸਤੇ। ਅਸੀਂ ਸਪੈਸ਼ਲ ਆਪਣਾ ਟਰੈਕਟਰ ਲੈ ਕੇ ਬਾਈਆਂ ਨੂੰ ਕਵਰ ਕਰਨ ਜਾ ਰਹੇ ਹਾਂ। ਚਮਾਰੂ ਪਿੰਡ ਆ ਸਾਹਮਣੇ ਆ ਗਿਆ ਜੀ।
ਬੁਰਾ ਹਾਲ ਆ ਬਾਈ, ਤੁਹਾਡੇ ਸਾਹਮਣੇ ਆ, ਦੇਖ ਲੈ ਉਰੇ ਸਾਰੀ ਫਸਲ ਤਬਾਹ ਹੋ ਚੁੱਕੀ ਆ ਬਾਈ।
ਮੇਨ ਗੱਲ ਹੈ ਬਾਈ ਜਿਹੜੀ ਮਤਲਬ ਪਹਿਲਾਂ ਨਾ ਅੱਜ ਤੋਂ 10 ਸਾਲ ਪਹਿਲਾਂ ਘੱਗਰਾਂ ਚੋਂ ਰੇਤਾ ਕੱਢਦੇ ਤੇ ਅਸੀਂ ਆਪ ਵੀ ਕੱਢਿਆ, ਅਸੀਂ ਕਿਰਾਏ ਵੀ ਕਰੇ ਆ ਬਾਈ, ਕੋਈ ਰੋਕ ਟੋਕ ਨਹੀਂ ਦੀ। ਰੇਤਾ ਨਿਕਲਦਾ ਦਾ, ਘੱਗਰ ਡੂੰਘੇ ਹੁੰਦੇ ਤੇ ਪਾਣੀ ਆਪਣਾ ਲੰਘ ਜਾਂਦਾ ਦਾ। ਹੁਣ ਬਾਈ ਬੰਦ ਹੈ ਬਿਲਕੁਲ, ਜ਼ਿਮੀਂਦਾਰ ਨੂੰ ਰੇਤਾ ਨਹੀਂ ਮਿਲਦਾ। ਉਹ ਮਤਲਬ ਰੇਤਾ ਬੰਦ ਹੋਣ ਕਾਰਨ ਬੂਟੀਆਂ ਹੋ ਗਈਆਂ ਮੇਰੇ ਘੱਗਰਾਂ 'ਚ। ਹਾਲਾਤ ਬਾਈ ਦਿਨ ਪਰ ਦਿਨ Punjab ਕੇ ਮਾੜੇ ਹੁੰਦੇ ਜਾ ਰਹੇ ਹੈ। ਹਰ ਵਾਰੀ Punjab ਨੂੰ ਡੁਬੋਇਆ ਜਾ ਰਿਹਾ। 2023 ਦੇ ਵਿੱਚ ਉਰੇ 3 ਵਾਰੀ ਪਾਣੀ ਆਇਆ ਬਾਈ, 3 ਵਾਰੀ ਅਸੀਂ ਜੀਰੀਆਂ ਲਵਾਈਆਂ ਰਿਸ਼ਤੇਦਾਰਾਂ ਦੀਆਂ ਆਪਣਿਆਂ ਦੀ। ਹੁਣ ਅਸੀਂ ਵੀ ਮਜਬੂਰ ਹਾਂ ਬਾਈ, ਹੁਣ ਜੀਰੀਆਂ ਪੱਕੀਆਂ ਹੋਈਆਂ, ਵੱਢਣੇ ਦਾ ਟਾਈਮ ਆਇਆ ਪਤਾ ਬਾਈ। ਬਾਕੀ ਮਹਾਰਾਜ ਨੇ ਕਹਿਰ ਬਾਈ ਬਹੁਤ ਵਰਤਦੇ ਆ। ਬਾਕੀ ਤੁਸੀਂ ਆਪ ਬਾਈ ਦੇਖ ਕੇ ਧਿਆਨ ਮਾਰੋ, ਆਪਣਾ ਕਵਰ ਕਰੋ ਬਾਈ।
ਬਿਲਕੁਲ ਬਿਲਕੁਲ, ਤਸਵੀਰਾਂ ਇੱਕ ਵਾਰ ਫੇਰ ਦਿਖਾ ਦਿੰਨੇ ਆ ਕਿਸ ਕਦਰ ਹਾਲਾਤ ਬਣੇ ਹੋਏ ਨੇ। ਪਾਣੀ ਹੀ ਪਾਣੀ ਨਜ਼ਰ ਆ ਰਿਹਾ, ਸਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆਏਗਾ, ਚਾਹੇ ਸੱਜੇ ਪਾਸੇ ਵੇਖ ਲਈਏ ਚਾਹੇ ਖੱਬੇ ਪਾਸੇ ਵੇਖ ਲਈਏ, ਸਾਰੇ ਖੇਤ ਜਿਹੜੇ ਨੇ, ਪਿੰਡ ਪੂਰਾ ਦਾ ਪੂਰਾ ਪਾਣੀ ਦੇ ਵਿੱਚ ਡੁੱਬਿਆ ਹੋਇਆ। ਬਾਈ ਜੀ, ਪ੍ਰਸ਼ਾਸਨ ਬਹੁਤ ਵੱਡੇ ਵੱਡੇ ਦਾਅਵੇ ਕਰਦਾ, ਵਾਅਦੇ ਕਰਦਾ, ਕੀ ਲੱਗਦਾ ਪ੍ਰਸ਼ਾਸਨ ਦਾ ਕਿੰਨਾ ਕੁ ਸਹਿਯੋਗ ਰਿਹਾ?
ਵੀਰੇ ਪ੍ਰਸ਼ਾਸਨ ਦਾ ਤੁਸੀਂ ਦੇਖ ਹੀ ਰਹੇ ਹੋ ਜੀ, ਤੁਸੀਂ ਸਵੇਰ ਦੇ ਫਿਰ ਰਹੇ ਹੋ, ਕਿੰਨਾ ਸਹਿਯੋਗ ਆ ਵੀਰੇ। ਤੁਹਾਨੂੰ ਉਰੇ ਆਉਣ ਤੱਕ ਕਿਸ਼ਤੀ ਨਹੀਂ ਮਿਲੀ ਹੈਗੀ ਵੀਰੇ। ਅਸੀਂ ਟਰੈਕਟਰ ਲੈ ਕੇ ਆਏ ਆ, ਪ੍ਰਸ਼ਾਸਨ ਨਹੀਂ ਤੁਹਾਨੂੰ ਕਹਿ ਵੀ ਸਕਦਾ ਵੀ ਚੱਕੋ ਕਿਸ਼ਤੀ ਵੀ ਕਰੋ ਕਾਵਰ ਬਾਈ, ਤੁਹਾਨੂੰ ਦਿਆ ਹੀ ਸਹਿਯੋਗ ਕਿਸੇ ਨੇ ਵੀਰੇ।
ਬਾਈ ਉਹ ਉੱਥੇ ਆਈਆਂ ਹੋਈਆਂ ਨੇ
ਪ੍ਰਸ਼ਾਸਨ ਹਲੇ ਬਿਲਕੁਲ ਨਹੀਂ, ਕੱਲ ਦਾ ਪਤਾ ਨਹੀਂ ਕਿਆ ਸਹਿਯੋਗ ਦੇਵੇ, ਹੁਣ ਬਿਲਕੁਲ ਹੀ ਸਹਿਯੋਗ ਨਹੀਂ ਹੈਗਾ। ਤੁਹਾਡੇ ਸਾਹਮਣੇ ਆ ਬਾਈ, ਅਸੀਂ ਟਰੈਕਟਰ ਲੈ ਕੇ ਆਏ, ਹੁਣ ਚਮਾਰੂ ਪਿੰਡ ਤੁਸੀਂ ਪਹਿਲੇ ਵਾਰੀ ਕਵਰ ਕਰਨ ਆ ਰਹੇ ਹੋ। ਜੇ ਪ੍ਰਸ਼ਾਸਨ ਚਾਹੁੰਦਾ ਉਦੋਂ ਤੁਹਾਨੂੰ ਕਵਰ ਵੀ ਕਰ ਸਕਦਾ, ਚਮਾਰੂ ਪਿੰਡ ਕਿਸ਼ਤੀਆਂ ਵੀ ਲਾ ਸਕਦਾ ਸੀਗਾ। ਆ ਟਰੈਕਟਰ ਤੇ ਹੀ ਜਾਂਦੇ ਵੀਰੇ ਆਪਾਂ, ਕਿਸ਼ਤੀਆਂ ਹੁੰਦੀਆਂ ਉਰੇ, ਕਿਸ਼ਤੀਆਂ ਤੇ ਜਾਂਦੇ ਵੀਰੇ। ਉਰੇ ਕਹਿੰਦੇ ਕਿਸੇ ਸੱਪ ਲੜ ਗਿਆ ਵੀਰੇ, ਉਹ ਟਰੈਕਟਰ ਤੇ ਹੀ ਲੈ ਕੇ ਆਏ ਨੇ, ਕਿਸ਼ਤੀ ਵੀ ਨਹੀਂ ਭੇਜੀ ਹੈਗੀ ਕਹਿੰਦੇ ਉਰੇ। ਹਾਂ ਜੀ, ਪ੍ਰਸ਼ਾਸਨ ਦਾ ਵੀਰੇ ਬਹੁਤ ਬੁਰਾ ਹਾਲ ਆ। ਇੱਕ ਗੱਲ ਹੈਗੀ ਆ ਵੀਰੇ, ਜਿਹੜੇ ਵੀਰ ਅਮਨ ਨੇ ਕਿਹਾ ਵੀ ਜਦ ਤੱਕ ਥੋੜਾ ਰੇਤਾ ਰੂਤਾ ਨਾ ਚਲਾਇਆ ਗਿਆ, ਜਦ ਤੱਕ ਵੀ ਇਹੀ ਹਾਲ ਆ। ਰੇਤਾ ਚੱਲੇਗਾ ਨੂੰ ਡੂੰਘਾ ਹੋਵੇ ਵੀਰੇ, ਪਾਣੀ ਅੱਗੇ ਜਾਊਗਾ, ਫੇਰ ਵੀ ਕੋਈ ਨਾ ਕੋਈ ਮਸਲਾ ਹੱਲ ਹੁੰਦਾ। ਇੱਕ ਮੇਨ ਬੰਦ ਲੱਗੇ ਜਾਂ ਘੱਗਰ ਡੂੰਘਾ ਹੋਵੇ ਵੀਰੇ, ਜਦ ਤੱਕ ਕੋਈ ਹੱਲ ਨਹੀਂ ਵੀਰੇ ਇਹਦਾ, ਇਹੀ ਪਾਣੀ ਆਊਗਾ ਵੀਰੇ। ਹਾਂ ਜੀ,
ਕੋਈ ਮਦਦ ਪਹੁੰਚੀ ਇੱਥੇ?
ਉੱਥੇ ਉਰੇ ਵੀਰੇ ਕੋਈ ਮਦਦ ਨਹੀਂ ਹਾਲੇ ਤੱਕ ਪਹੁੰਚੀ ਹੈਗੀ ਇਹਨਾਂ ਪਿੰਡਾਂ 'ਚ। ਹਾਂ ਜੀ, ਹੁਣ ਤੱਕ ਹਾਲੇ ਤੱਕ ਕੋਈ ਸਾਰ ਨਹੀਂ ਲਈ ਵੀਰੇ ਕਿਸੇ ਨੇ।
ਕਿਸੇ ਨੇ ਕੋਈ ਸਾਰ ਨਹੀਂ ਲਈ ਲੋਕਾਂ ਦੀ ਆ ਕੇ?
ਉਹ ਪੁਲ ਤੇ ਜ਼ਰੂਰ ਖੜੇ ਨੇ ਵੀਰੇ, ਤੁਸੀਂ ਵੀ ਦੇਖ ਕੇ ਆਏ ਆ, ਉੱਥੇ ਤੱਕ ਆ, ਪਿੰਡਾਂ ਤੱਕ ਕੋਈ ਨਹੀਂ ਪਹੁੰਚਿਆ।
ਉੱਥੇ ਬਾਈ। ਮੇਲਾ ਲੱਗਿਆ ਹੋਇਆ ਆਪਣਾ, ਕਿਹੜਾ ਬੰਨ ਪੈਂਦਾ ਉਹ ਗੁਰਦੁਆਰਾ ਸਾਹਿਬ ਕੋਲੇ, ਉੱਥੇ ਮੇਲਾ ਲੱਗਿਆ ਗੁਰਦੁਆਰਾ ਸਾਹਿਬ, ਲੰਗਰ ਚੱਲ ਰਿਹਾ, ਲੰਗਰ ਛਕ ਰਹੇ ਆ, ਨਜ਼ਾਰੇ ਲੈ ਰਹੇ ਆ ਬਾਈ।
ਧੰਨਾ ਸਾਹਿਬ
ਕੋਈ ਕਿਸੇ ਦੀ ਗੱਲ ਨਹੀਂ ਸੁਣਦਾ, ਪੁਲਿਸ ਰੋਕ ਦਿੰਦੀ ਹੈ। ਜੇ ਅਸੀਂ ਆਮ ਮਤਲਬ ਮੁੰਡੇ ਪਿੰਡਾਂ ਚੋਂ ਆਉਂਦੇ ਆ, ਮਤਲਬ ਵੀ ਆਪੇ ਮਿਲੇ ਮੁੰਡਿਆਂ ਨੂੰ ਅੱਗੇ ਜਾ ਕੇ ਸਾਨੂੰ ਰੋਕ ਦਿੰਦੇ ਆ ਬਾਈ। ਸਵੇਰੇ ਜਦੋਂ ਸੱਪ ਲੜਿਆ ਚਮਾਰੂ, ਅਸੀਂ ਉਦੋਂ ਵੀ ਆਏ ਬਾਈ, ਸਾਨੂੰ ਲਾਛੜੂ ਰੋਕ ਦਿੱਤਾ, ਕਹਿੰਦੇ ਵੀ ਅੱਗੇ ਨਹੀਂ ਜਾਣਾ, ਅੱਗੇ ਪਾਣੀ ਬਹੁਤ ਆਏ ਆ। ਵੀ ਮਤਲਬ ਜੇ ਬਾਈ ਆਪਾਂ ਆਪਣੇ ਬੰਦਿਆਂ ਨੂੰ ਬਚਾਵਾਂਗੇ ਨਹੀਂ, ਫਿਰ ਕਿਵੇਂ ਬਚਣਗੇ ਆਪਣੇ ਲੋਕ ਬਾਈ?
ਹੁਣ ਪੰਜਾਬੀ ਦੀ ਪੰਜਾਬੀ ਇਹ ਬਾਂਹ ਫੜਨਗੇ। ਤੁਸੀਂ ਬਾਈ ਪੰਜਾਬੀ ਭਰਾ ਆ, ਆਪਣੇ ਨਾਲ ਆ ਗਏ, ਤੁਸੀਂ ਵੀ ਸਾਡੇ ਤੇ ਵਿਸ਼ਵਾਸ ਕਰਿਆ, ਅਸੀਂ ਤੁਹਾਡੇ ਤੇ ਵਿਸ਼ਵਾਸ ਕਰਿਆ। ਆਪਾਂ ਸਾਰੇ ਹੁਣ ਆਪਾਂ ਨੂੰ ਕੀ ਹੋ ਗਿਆ ਬਾਈ, ਜੇ ਸਵੇਰੇ ਇੱਕੋ ਕਿਸ਼ਤੀ ਮੰਗਾ ਦਿੰਦੇ ਜਾਂ ਕੋਈ ਟਰੈਕਟਰ ਪ੍ਰੋਵਾਈਡ ਕਰਾ ਦਿੰਦੇ, ਉਹ ਬੰਦਾ ਬਚ ਵੀ ਜਾਂਦਾ। ਹੁਣ ਆਪਾਂ ਨੂੰ ਕਿਆ ਪਤਾ ਵੀ ਉਹ ਬੰਦਾ ਬਚਿਆ ਜਾਂ ਨਹੀਂ ਬਚਿਆ। ਬਾਕੀ ਹੁਣ ਆਪਾਂ ਪਿੰਡ ਪਹੁੰਚ ਜੂਗੇ ਬਾਈ।
ਸੋ ਬਿਲਕੁਲ ਘਰ ਦਿਖਾ ਦਿੰਨੇ ਆ ਤੁਹਾਨੂੰ, ਨਵਾਂ ਘਰ ਬਣ ਰਿਹਾ ਸੀ ਤਾਂ ਦੇਖ ਸਕਦੇ ਹੋ ਪਾਣੀ ਜਿਹੜਾ ਹੈਗਾ ਘਰ ਦੇ ਵਿੱਚ ਦਾਖਲ ਹੋ ਚੁੱਕਿਆ। ਤਾਂ ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਹਾਲਾਤ ਕਿਹੋ ਜਿਹੇ ਜਿਹੜੇ ਨੇ ਪਿੰਡ ਦੇ ਬਣੇ ਹੋਏ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਚਮਾਰੂ ਪਿੰਡ ਦੀਆਂ ਨੇ, ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਟਿਆਲੇ ਜ਼ਿਲ੍ਹੇ ਦੇ ਕੀ ਹਾਲਾਤ ਨੇ, ਪਟਿਆਲੇ ਦੇ ਪਿੰਡਾਂ ਦੇ ਕੀ ਹਾਲਾਤ ਨੇ। ਇਸ ਵੇਲੇ ਅਸੀਂ ਘਨੌਰ ਤੇ ਸਨੌਰ ਹਲਕੇ ਦੇ ਪਿੰਡਾਂ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਚਮਾਰੂ ਪਿੰਡ ਦੀਆਂ ਤਸਵੀਰਾਂ ਨੇ ਜਿੱਥੇ ਟਰੈਕਟਰ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਲਗਾਤਾਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪਟਿਆਲੇ ਦੇ ਵਿੱਚ ਕੀ ਹਾਲਾਤ ਨੇ, ਪਟਿਆਲੇ ਦੇ ਪਿੰਡਾਂ ਦੇ ਕੀ ਹਾਲਾਤ ਨੇ। ਦੂਜੇ ਪਾਸੇ ਜੇਕਰ ਪਿੰਡ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੀ ਸਾਧਨ ਜਿਹੜਾ ਹੈਗਾ ਇਸ ਪਿੰਡ ਦੇ ਨਾਲ ਨਹੀਂ ਜੁੜ ਰਿਹਾ, ਕੋਈ ਵੀ ਸਾਧਨ ਦੇ ਜ਼ਰੀਏ ਲੋਕ ਇੱਥੇ ਨਹੀਂ ਪਹੁੰਚ ਰਹੇ। ਪਰ ਇਹ ਬਾਈਆਂ ਦਾ ਸ਼ੁਕਰੀਆ ਜਿਹੜੇ ਸਾਨੂੰ ਲੈ ਕੇ ਆਏ ਨੇ, ਜਿਨ੍ਹਾਂ ਨੇ ਆਪਣਾ ਟਰੈਕਟਰ ਕੱਢਿਆ, ਦਲੇਰੀ ਦਿਖਾਈ, ਪੰਜਾਬੀਅਤ ਦਿਖਾਈ, ਤਾਂ ਇਹਨਾਂ ਨੂੰ ਵੀ ਇੱਕ ਸਲੂਟ ਹੈ। ਤੇ ਨਾਲ ਹੀ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਕੀ ਹਾਲਾਤ ਨੇ ਪਟਿਆਲੇ ਦੇ ਜ਼ਿਲ੍ਹੇ ਦੇ, ਪਟਿਆਲੇ ਦੇ ਪਿੰਡਾਂ ਦੇ, ਲਗਾਤਾਰ ਤੁਹਾਨੂੰ ਦਿਖਾਉਂਦੇ ਰਵਾਂਗੇ।
ਹੈਲੋ ਡੈਡੀ ਕਿੱਥੇ ਆ?
ਕੈਮਰਾ ਪਰਸਨ ਵਰੁਣ ਦੇ ਨਾਲ ਅਮਨਦੀਪ ਸਿੰਘ, Ajit WebTV, Chamaru.
ਉਹ ਆਈ ਵੀ ਕੱਲ ਤੇਰੇ ਖੇਤਾਂ ਮੈਂ ਪੱਤਰਕਾਰ ਨੇ Tractor ਪਾ ਡੈਡੀ ਨੂੰ ਭੇਜ। ਉਹ ਬਾਈ ਉਹ ਤਾਂ ਪੈਣਗਾ ਮੜਾ।
ਘਨੌਰ ਹਲਕੇ ਦੇ ਪਿੰਡ ਚਮਾਰੂ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਕਹਿਰ ਤੁਹਾਨੂੰ ਦਿਖਾਵਾਂਗੇ ਕਿਸ ਕਦਰ ਫਲੱਡ ਆਇਆ ਤੇ ਉਸ ਦਾ ਕਿੰਨਾ ਕੁ ਨੁਕਸਾਨ ਜਿਹੜਾ ਹੈਗਾ ਪਿੰਡ ਦੇ ਵਿੱਚ ਹੋਇਆ। ਇਸ ਵੇਲੇ ਅਸੀਂ ਟਰੈਕਟਰ ਤੇ ਸਵਾਰ ਹਾਂ ਕਿਉਂਕਿ ਕੋਈ ਵੀ ਸਾਧਨ ਨਹੀਂ ਹੈਗਾ ਜਿਹੜਾ ਸਾਨੂੰ ਇਸ ਪਿੰਡ 'ਚ ਲੈ ਕੇ ਜਾਵੇ, ਪਰ ਕੁਝ ਬਾਈ ਸਾਨੂੰ ਮਿਲੇ ਜਿਹੜੇ ਆਪਣਾ ਟਰੈਕਟਰ ਲੈ ਕੇ ਆਏ 20 ਕਿਲੋਮੀਟਰ ਦੂਰੋਂ ਤੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਪਿੰਡ ਲੈ ਕੇ ਜਾਵਾਂਗੇ। ਹਾਲਾਂਕਿ ਪਿੰਡ ਵਾਲੇ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੀ ਜਾਣ ਨੂੰ ਰਾਜੀ ਨਹੀਂ ਸੀਗਾ, ਪਰ ਸਾਡਾ ਮਕਸਦ ਹੁੰਦਾ ਕਿ ਤੁਹਾਨੂੰ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਈਏ, ਕਿੰਨਾ ਕੁ ਨੁਕਸਾਨ ਹੈ, ਕਿੰਨਾ ਕੁ ਪਾਣੀ ਜਿਹੜਾ ਹੈਗਾ ਪਿੰਡ ਦੇ ਵਿੱਚ ਆਇਆ। ਤਾਂ ਹੁਣ ਅਸੀਂ ਚਮਾਰੂ ਪਿੰਡ ਜਾ ਰਹੇ ਹਾਂ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਹਾਂ। ਪਾਣੀ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਪਾਣੀ ਜਿਹੜਾ ਹੈਗਾ ਉਹ ਤੁਹਾਨੂੰ ਨਜ਼ਰ ਆਵੇਗਾ। ਇਹ ਵੀ ਨਹੀਂ ਪਤਾ ਲੱਗ ਰਿਹਾ ਕਿ ਰੋਡ ਕਿੱਥੇ ਹੈ, ਸੜਕ ਕਿੱਥੇ ਹੈ। ਤਾਂ ਪਰ ਧੰਨਵਾਦ ਦੇਣਾ ਬਾਈਆਂ ਦਾ ਜਿਹੜੇ ਸਾਨੂੰ ਲੈ ਕੇ ਜਾ ਰਹੇ ਨੇ, ਜਿਹੜੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ, ਇਹਨਾਂ ਦੀ ਬਦੌਲਤ ਹੀ ਜਿਹੜੀਆਂ ਅੱਜ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਆ।
ਠੀਕ ਹੈ ਬਿੰਦੇ, ਮੈਨੂੰ ਦਿਖ ਰਿਹਾ। ਆਹ ਦੱਸ ਰਿਹਾ।
ਤਾਂ ਤੁਸੀਂ ਵੇਖ ਸਕਦੇ ਹੋ ਦੂਰ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਹੈ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ।
ਜਿਸ ਤਰੀਕੇ ਦੇ ਨਾਲ ਇੱਥੇ ਪਾਣੀ ਹੈ ਤਾਂ ਇਦਾਂ ਲੱਗ ਰਿਹਾ ਕਿ ਜਿਵੇਂ ਇੱਕ ਨਹਿਰ ਦੇ ਵਿੱਚ ਅਸੀਂ ਜਿਹੜਾ ਹੈਗਾ ਗੁਜ਼ਰ ਰਹੇ ਹਾਂ। ਤਾਂ ਪਟਿਆਲੇ ਦੀਆਂ ਇਹ ਤਸਵੀਰਾਂ ਨੇ, ਪਟਿਆਲੇ ਜ਼ਿਲ੍ਹੇ ਦੀਆਂ ਇਹ ਤਸਵੀਰਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘੱਗਰ ਦਾ ਕਹਿਰ ਜਿਹੜਾ ਹੈਗਾ ਇੱਥੇ ਤੁਹਾਨੂੰ ਨਜ਼ਰ ਆ ਰਿਹਾ ਕਿ ਪਾਣੀ ਜਿਹੜਾ ਹੈਗਾ ਜਿੱਥੇ ਪੂਰੇ Punjab ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਹਿਰ ਕਰਦਾ ਨਜ਼ਰ ਆ ਰਿਹਾ, ਉੱਥੇ ਹੀ ਕੱਲ ਤੋਂ ਪਟਿਆਲੇ ਦੀਆਂ ਤਸਵੀਰਾਂ ਨੇ। ਕੱਲ ਤੋਂ ਪਟਿਆਲੇ ਦੇ ਹਾਲਾਤ ਵੀ ਜਿਹੜੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਕਿਸ ਕਦਰ ਖਤਰਨਾਕ ਹਾਲਾਤ ਹੋਏ ਪਏ ਨੇ। ਫਸਲਾਂ ਦੀ ਗੱਲ ਕਰ ਲਈਏ ਤਾਂ ਪੂਰਨ ਰੂਪ ਦੇ ਵਿੱਚ ਹਜ਼ਾਰਾਂ ਏਕੜ, ਹਜ਼ਾਰਾਂ ਕਿੱਲੇ ਜ਼ਮੀਨ ਜਿਹੜੀ ਹੈ ਖਰਾਬ ਹੋ ਚੁੱਕੀ ਹੈ। ਭਾਰੀ ਨੁਕਸਾਨ ਕਿਸਾਨਾਂ ਦਾ ਹੋ ਚੁੱਕਿਆ ਹੈ, ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ ਤੇ ਜਿਹੜੇ ਡੰਗਰ ਪਸ਼ੂ ਨੇ ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ। ਪਰ ਜੇਕਰ ਪਟਿਆਲੇ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਚਾਹੇ ਮਾਰਕੰਡਾ ਨਹਿਰ ਹੋਵੇ, ਚਾਹੇ ਟਾਂਗਰੀ ਹੋਵੇ, ਚਾਹੇ ਘੱਗਰ ਹੋਵੇ, ਪੂਰਾ ਨੁਕਸਾਨ ਜਿਹੜਾ ਹੈਗਾ ਇਹਨਾਂ ਨਹਿਰਾਂ ਵੱਲੋਂ ਕੀਤਾ ਜਾ ਰਿਹਾ। ਤੇ ਚਮਾਰੂ ਪਿੰਡ ਤੁਹਾਨੂੰ ਲੈ ਕੇ ਚੱਲੇ ਆ ਤੇ ਪਹਿਲਾਂ ਬਾਈ ਹੁਣਾਂ ਨਾਲ ਗੱਲ ਕਰਦੇ ਆ।
ਐਨਾ ਉੱਧਰ ਨਹੀਂ ਹੈਗਾ ਰਸਤਾ।
ਬਾਈ ਜੀ, ਨਾਂ ਕੀ ਹੈ ਤੁਹਾਡਾ?
ਮੇਰਾ ਨਾਮ ਗੁਰਪਿੰਦਰ ਸਿੰਘ ਹੈ ਜੀ।
ਗੁਰਪਿੰਦਰ ਜੀ, ਕਿਸ ਤਰੀਕੇ ਦੇ ਹਾਲਾਤ ਨੇ ਜੇਕਰ ਇਹ?
ਬੜਾ ਬੁਰਾ ਹਾਲ ਹੋ ਗਿਆ ਵੀਰੇ ਉਰੇ ਦਾ। ਇਹ ਪ੍ਰਸ਼ਾਸਨ ਦੀ ਕਮੀ ਹੈ ਵੀਰ। 2023 ਚ ਪਹਿਲਾਂ ਹੀ ਹਾਲ ਹੋਇਆ ਸੀਗਾ, ਉਦੋਂ ਵੀ ਬੰਦ ਟੁੱਟੇ ਦੇ, ਹੁਣ ਦੁਬਾਰੇ ਉੱਥੇ ਦੇ ਬੰਦ ਟੁੱਟਿਆ।
ਹੂੰ ਹੂੰ
ਉਹ ਬੰਦ ਟੁੱਟਣ ਕਰਕੇ ਦੁਬਾਰੇ ਸਾਰਾ ਉਹਦੇ ਕਰਕੇ ਨੁਕਸਾਨ ਹੋਇਆ। ਜੇ ਕਿਤੇ ਪ੍ਰਸ਼ਾਸਨ ਪਹਿਲਾਂ ਹੀ ਬੰਦ ਬੂੰਦ ਚੰਗੇ ਲਾਵੇ ਵੀਰੇ, ਇਹ ਕੰਮ ਨਾ ਹੋਵੇ। ਹੱਥ ਬੰਨ ਕੇ ਬੇਨਤੀ ਆ ਬਾਈ ਪ੍ਰਸ਼ਾਸਨ ਨੂੰ, ਜਿਹੜਾ ਕੰਮ ਹੋਣਾ ਤਾਂ ਦੁਬਾਰੇ ਹੋ ਗਿਆ, ਦੁਬਾਰੇ ਫੇਰ ਹੋਊਗਾ ਬਾਈ, ਜੇ ਪ੍ਰਸ਼ਾਸਨ ਨੇ ਇਹ ਕੰਮ ਸਹੀ ਢੰਗ ਨਾਲ ਨਾ ਕਰਿਆ।
ਹੂੰ
ਇਹ ਬੰਦ ਵੀਰੇ ਦੁਬਾਰੇ ਲੱਗਣ, ਨੇੜੇ ਨੇੜੇ ਬੰਦ ਜਦ ਤੱਕ ਨਹੀਂ ਲੱਗਦਾ ਐਂ ਪਾਣੀ ਆਊਗਾ ਵੀਰੇ ਇਹ ਇਲਾਕੇ 'ਚ। ਅਸੀਂ 20 ਕਿਲੋਮੀਟਰ ਤੋਂ ਆਏ, ਸਾਡਾ ਪਿੰਡ ਮੰਡੌਲੀ ਆ ਬਾਈ। ਇਹ ਪਿੰਡ 'ਚ ਕਿਸੇ ਨੇ ਟਰੈਕਟਰ ਵੀ ਨਹੀਂ ਦਿਆ ਇਹਨਾਂ ਬਾਈਆਂ ਨੂੰ ਉਰੇ ਆਉਣ ਵਾਸਤੇ। ਅਸੀਂ ਸਪੈਸ਼ਲ ਆਪਣਾ ਟਰੈਕਟਰ ਲੈ ਕੇ ਬਾਈਆਂ ਨੂੰ ਕਵਰ ਕਰਨ ਜਾ ਰਹੇ ਹਾਂ। ਚਮਾਰੂ ਪਿੰਡ ਆ ਸਾਹਮਣੇ ਆ ਗਿਆ ਜੀ।
ਹੂੰ
ਬੁਰਾ ਹਾਲ ਆ ਬਾਈ, ਤੁਹਾਡੇ ਸਾਹਮਣੇ ਆ, ਦੇਖ ਲੈ ਉਰੇ ਸਾਰੀ ਫਸਲ ਤਬਾਹ ਹੋ ਚੁੱਕੀ ਆ ਬਾਈ।
ਮੇਨ ਗੱਲ ਹੈ ਬਾਈ ਜਿਹੜੀ ਮਤਲਬ ਪਹਿਲਾਂ ਨਾ ਅੱਜ ਤੋਂ 10 ਸਾਲ ਪਹਿਲਾਂ ਘੱਗਰਾਂ ਚੋਂ ਰੇਤਾ ਕੱਢਦੇ ਤੇ ਅਸੀਂ ਆਪ ਵੀ ਕੱਢਿਆ, ਅਸੀਂ ਕਿਰਾਏ ਵੀ ਕਰੇ ਬਾਈ, ਕੋਈ ਰੋਕ ਟੋਕ ਨਹੀਂ ਦੀ। ਰੇਤਾ ਨਿਕਲਦਾ ਤਾ, ਘੱਗਰ ਡੂੰਘੇ ਹੁੰਦੇ ਤੇ ਪਾਣੀ ਆਪਣਾ ਲੰਘ ਜਾਂਦਾ ਤਾ। ਹੁਣ ਬਾਈ ਬੰਦ ਹੈ ਬਿਲਕੁਲ, ਜ਼ਿਮੀਂਦਾਰ ਨੂੰ ਰੇਤਾ ਨਹੀਂ ਮਿਲਦਾ। ਉਹ ਮਤਲਬ ਰੇਤਾ ਬੰਦ ਹੋਣ ਕਾਰਨ ਬੂਟੀਆਂ ਹੋ ਗਈਆਂ ਮੇਰੇ ਘੱਗਰਾਂ 'ਚ। ਹਾਲਾਤ ਬਾਈ ਦਿਨ ਪਰ ਦਿਨ Punjab ਕੇ ਮਾੜੇ ਹੁੰਦੇ ਜਾ ਰਹੇ ਆ। ਹਰ ਵਾਰੀ Punjab ਨੂੰ ਡੁਬੋਇਆ ਜਾ ਰਿਹਾ। 2023 ਦੇ ਵਿੱਚ ਉਰੇ 3 ਵਾਰੀ ਪਾਣੀ ਆਇਆ ਬਾਈ, 3 ਵਾਰੀ ਅਸੀਂ ਜੀਰੀਆਂ ਲਵਾਈਆਂ ਰਿਸ਼ਤੇਦਾਰਾਂ ਦੀਆਂ ਆਪਣਿਆਂ ਦੀ। ਹੁਣ ਅਸੀਂ ਵੀ ਮਜਬੂਰ ਆਂ ਬਾਈ, ਹੁਣ ਜੀਰੀਆਂ ਪੱਕੀਆਂ ਹੋਈਆਂ, ਵੱਢਣੇ ਦਾ ਟਾਈਮ ਆਇਆ ਪਤਾ ਬਾਈ। ਬਾਕੀ ਮਹਾਰਾਜ ਨੇ ਕਹਿਰ ਬਾਈ ਬਹੁਤ ਵਰਤਦੇ ਆ। ਬਾਕੀ ਤੁਸੀਂ ਆਪ ਬਾਈ ਦੇਖ ਕੇ ਧਿਆਨ ਮਾਰੋ, ਆਪਣਾ ਕਵਰ ਕਰੋ ਬਾਈ।
ਬਿਲਕੁਲ ਬਿਲਕੁਲ, ਤਸਵੀਰਾਂ ਇੱਕ ਵਾਰ ਫੇਰ ਦਿਖਾ ਦਿੰਨੇ ਆ ਕਿਸ ਕਦਰ ਹਾਲਾਤ ਬਣੇ ਹੋਏ ਨੇ। ਪਾਣੀ ਹੀ ਪਾਣੀ ਨਜ਼ਰ ਆ ਰਿਹਾ, ਸਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆਏਗਾ, ਚਾਹੇ ਸੱਜੇ ਪਾਸੇ ਵੇਖ ਲਈਏ ਚਾਹੇ ਖੱਬੇ ਪਾਸੇ ਵੇਖ ਲਈਏ, ਸਾਰੇ ਖੇਤ ਜਿਹੜੇ ਨੇ, ਪਿੰਡ ਪੂਰਾ ਦਾ ਪੂਰਾ ਪਾਣੀ ਦੇ ਵਿੱਚ ਡੁੱਬਿਆ ਹੋਇਆ। ਬਾਈ ਜੀ, ਪ੍ਰਸ਼ਾਸਨ ਬਹੁਤ ਵੱਡੇ ਵੱਡੇ ਦਾਅਵੇ ਕਰਦਾ, ਵਾਅਦੇ ਕਰਦਾ, ਕੀ ਲੱਗਦਾ ਪ੍ਰਸ਼ਾਸਨ ਦਾ ਕਿੰਨਾ ਕੁ ਸਹਿਯੋਗ ਰਿਹਾ?
ਵੀਰੇ ਪ੍ਰਸ਼ਾਸਨ ਦਾ ਤੁਸੀਂ ਦੇਖ ਹੀ ਰਹੇ ਹੋ ਜੀ, ਤੁਸੀਂ ਸਵੇਰ ਦੇ ਫਿਰ ਰਹੇ ਹੋ, ਕਿੰਨਾ ਕੁ ਸਹਿਯੋਗ ਆ ਵੀਰੇ। ਤੁਹਾਨੂੰ ਉਰੇ ਆਉਣ ਤੱਕ ਕਿਸ਼ਤੀ ਨਹੀਂ ਮਿਲੀ ਹੈਗੀ ਵੀਰੇ। ਅਸੀਂ ਟਰੈਕਟਰ ਲੈ ਕੇ ਆਏ ਆ, ਪ੍ਰਸ਼ਾਸਨ ਨਹੀਂ ਤੁਹਾਨੂੰ ਕਹਿ ਵੀ ਸਕਦਾ ਹੋਵੇ ਚੱਕੋ ਕਿਸ਼ਤੀ ਵੀ ਕਰੋ ਕਵਰ ਬਾਈ, ਤੁਹਾਨੂੰ ਦਿਆ ਹੀ ਸਹਿਯੋਗ ਕਿਸੇ ਨੇ।
ਬਾਈ ਉਹ ਆਈਆਂ ਹੋਈਆਂ ਨੇ
ਵੀਰੇ ਪ੍ਰਸ਼ਾਸਨ ਹਲੇ ਬਿਲਕੁਲ ਨਹੀਂ, ਕੱਲ ਦਾ ਪਤਾ ਨਹੀਂ ਕਿਆ ਸਹਿਯੋਗ ਦੇਵੇ, ਹੁਣ ਬਿਲਕੁਲ ਹੀ ਸਹਿਯੋਗ ਨਹੀਂ ਹੈਗਾ। ਤੁਹਾਡੇ ਸਾਹਮਣੇ ਆ ਬਾਈ, ਅਸੀਂ ਟਰੈਕਟਰ ਲੈ ਗਏ ਹੁਣ ਚਮਾਰੂ ਪਿੰਡ ਤੁਸੀਂ ਪਹਿਲੇ ਵਾਰੀ ਕਵਰ ਕਰਨ ਆ ਰਹੇ ਹੋ। ਜੇ ਪ੍ਰਸ਼ਾਸਨ ਚਾਹੁੰਦਾ ਉਦੋਂ ਤੁਹਾਨੂੰ ਕਵਰ ਵੀ ਕਰ ਸਕਦਾ। ਚਮਾਰੂ ਪਿੰਡ ਕਿਸ਼ਤੀਆਂ ਵੀ ਲਾ ਸਕਦਾ ਸੀਗਾ। ਆ ਟਰੈਕਟਰ ਤੇ ਹੀ ਜਾਂਦੇ ਵੀਰੇ ਆਪਾਂ, ਕਿਸ਼ਤੀਆਂ ਹੁੰਦੀਆਂ ਉਰੇ, ਕਿਸ਼ਤੀਆਂ ਤੇ ਜਾਂਦੇ ਵੀਰੇ। ਉਰੇ ਕਹਿੰਦੇ ਕਿਸੇ ਸੱਪ ਲੜ ਗਿਆ ਵੀਰੇ, ਉਹ ਟਰੈਕਟਰ ਤੇ ਹੀ ਲੈ ਕੇ ਆਏ ਨੇ, ਕਿਸ਼ਤੀ ਵੀ ਨਹੀਂ ਭੇਜੀ ਹੈਗੀ ਕਹਿੰਦੇ ਉਰੇ। ਹਾਂ ਜੀ, ਪ੍ਰਸ਼ਾਸਨ ਦਾ ਵੀਰੇ ਬਹੁਤ ਬੁਰਾ ਹਾਲ ਆ। ਇੱਕ ਗੱਲ ਹੈਗੀ ਆ ਵੀਰੇ, ਜਿਹੜੇ ਵੀਰ ਅਮਨ ਨੇ ਕਿਹਾ ਵੀ ਜਦ ਤੱਕ ਥੋੜਾ ਰੇਤਾ ਰੂਤਾ ਨਾ ਚਲਾਇਆ ਗਿਆ, ਜਦ ਤੱਕ ਵੀ ਇਹੀ ਹਾਲ ਆ। ਰੇਤਾ ਚੱਲੇਗਾ ਨੂੰ ਡੂੰਘਾ ਹੋਵੇ ਵੀਰੇ, ਪਾਣੀ ਅੱਗੇ ਜਾਊਗਾ, ਫੇਰ ਵੀ ਕੋਈ ਨਾ ਕੋਈ ਮਸਲਾ ਹੱਲ ਹੁੰਦਾ। ਇੱਕ ਮੇਨ ਬੰਦ ਲੱਗੇ ਜਾਂ ਘੱਗਰ ਡੂੰਘਾ ਹੋਵੇ ਵੀਰੇ, ਜਦ ਤੱਕ ਕੋਈ ਹੱਲ ਨਹੀਂ ਵੀਰੇ ਇਹਦਾ, ਇਹੀ ਪਾਣੀ ਆਊਗਾ ਵੀਰੇ। ਹਾਂ ਜੀ।
ਕੋਈ ਮਦਦ ਪਹੁੰਚੀ ਇੱਥੇ?
ਉੱਥੇ ਉਰੇ ਵੀਰੇ ਕੋਈ ਮਦਦ ਨਹੀਂ ਹਾਲੇ ਤੱਕ ਪਹੁੰਚੀ ਹੈਗੀ ਇਹਨਾਂ ਪਿੰਡਾਂ 'ਚ। ਹਾਂ ਜੀ, ਹੁਣ ਤੱਕ ਹਾਲੇ ਤੱਕ ਕੋਈ ਸਾਰ ਨਹੀਂ ਲਈ ਵੀਰੇ ਕਿਸੇ ਨੇ।
ਕਿਸੇ ਨੇ ਕੋਈ ਸਾਰ ਨਹੀਂ ਲਈ ਲੋਕਾਂ ਦੀ ਆ ਕੇ?
ਉਹ ਪੁਲ ਤੇ ਜ਼ਰੂਰ ਖੜੇ ਨੇ ਵੀਰੇ, ਤੁਸੀਂ ਵੀ ਦੇਖ ਕੇ ਆਏ ਆ, ਉੱਥੇ ਤੱਕ ਆ, ਪਿੰਡਾਂ ਤੱਕ ਕੋਈ ਨਹੀਂ ਪਹੁੰਚਿਆ।
ਉੱਥੇ ਬਾਈ ਮੇਲਾ ਲੱਗਿਆ ਹੋਇਆ ਆਪਣਾ, ਕਿਹੜਾ ਬੰਨ ਪੈਂਦਾ ਉਹ ਗੁਰਦੁਆਰਾ ਸਾਹਿਬ ਕੋਲੇ, ਉੱਥੇ ਮੇਲਾ ਲੱਗਿਆ ਗੁਰਦੁਆਰਾ ਸਾਹਿਬ, ਲੰਗਰ ਚੱਲ ਰਿਹਾ, ਲੰਗਰ ਛਕ ਰਹੇ ਆ, ਨਜ਼ਾਰੇ ਲੈ ਰਹੇ ਆ ਬਾਈ।
ਧੰਨਾ ਸਾਹਿਬ
ਕੋਈ ਕਿਸੇ ਦੀ ਗੱਲ ਨਹੀਂ ਸੁਣਦਾ, ਪੁਲਿਸ ਰੋਕ ਦਿੰਦੀ ਹੈ। ਜੇ ਅਸੀਂ ਆਮ ਮਤਲਬ ਮੁੰਡੇ ਪਿੰਡਾਂ ਚੋਂ ਆਉਂਦੇ ਆ, ਮਤਲਬ ਵੀ ਆਪੇ ਮਿਲੇ ਮੁੰਡਿਆਂ ਨੂੰ ਅੱਗੇ ਜਾ ਕੇ ਸਾਨੂੰ ਰੋਕ ਦਿੰਦੇ ਆ ਬਾਈ। ਸਵੇਰੇ ਜਦੋਂ ਸੱਪ ਲੜਿਆ ਚਮਾਰੂ, ਅਸੀਂ ਉਦੋਂ ਵੀ ਆਏ ਬਾਈ, ਸਾਨੂੰ ਲਾਛੜੂ ਰੋਕ ਦਿੱਤਾ, ਕਹਿੰਦੇ ਵੀ ਅੱਗੇ ਨਹੀਂ ਜਾਣਾ, ਅੱਗੇ ਪਾਣੀ ਬਹੁਤ ਆਏ ਆ। ਵੀ ਮਤਲਬ ਜੇ ਬਾਈ ਆਪਾਂ ਆਪਣੇ ਬੰਦੇ ਨੂੰ ਬਚਾਵਾਂਗੇ ਨਹੀਂ, ਫਿਰ ਕਿਵੇਂ ਬਚਣਗੇ ਆਪਣੇ ਲੋਕ ਬਾਈ? ਹੁਣ ਪੰਜਾਬੀ ਦੀ ਪੰਜਾਬੀ ਇਹ ਬਾਂਹ ਫੜਨਗੇ। ਤੁਸੀਂ ਬਾਈ ਪੰਜਾਬੀ ਭਰਾ ਆਪਣੇ ਨਾਲ ਆ ਗਏ, ਤੁਸੀਂ ਵੀ ਸਾਡੇ ਤੇ ਵਿਸ਼ਵਾਸ ਕਰਿਆ, ਅਸੀਂ ਤੁਹਾਡੇ ਤੇ ਵਿਸ਼ਵਾਸ ਕਰਿਆ, ਆਪਾਂ ਸਾਰੇ। ਹੁਣ ਆਪਾਂ ਨੂੰ ਕੀ ਹੋ ਗਿਆ ਬਾਈ? ਜੇ ਸਵੇਰੇ ਇੱਕੋ ਕਿਸ਼ਤੀ ਮੰਗਾ ਦਿੰਦੇ ਜਾਂ ਕੋਈ ਟਰੈਕਟਰ ਪ੍ਰੋਵਾਈਡ ਕਰਾ ਦਿੰਦੇ, ਉਹ ਬੰਦਾ ਬਚ ਵੀ ਜਾਂਦਾ। ਹੁਣ ਆਪਾਂ ਨੂੰ ਕਿਆ ਪਤਾ ਵੀ ਉਹ ਬੰਦਾ ਬਚਿਆ ਜਾਂ ਨਹੀਂ ਬਚਿਆ। ਬਾਕੀ ਹੁਣ ਆਪਾਂ ਪਿੰਡ ਪਹੁੰਚ ਜੂਗੇ ਬਾਈ।
ਸੋ ਬਿਲਕੁਲ ਘਰ ਦਿਖਾ ਦਿੰਨੇ ਆ ਤੁਹਾਨੂੰ, ਨਵਾਂ ਘਰ ਬਣ ਰਿਹਾ ਸੀ ਤਾਂ ਦੇਖ ਸਕਦੇ ਹੋ ਪਾਣੀ ਜਿਹੜਾ ਹੈਗਾ ਘਰ ਦੇ ਵਿੱਚ ਦਾਖਲ ਹੋ ਚੁੱਕਿਆ। ਤਾਂ ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਹਾਲਾਤ ਕਿਹੋ ਜਿਹੇ ਜਿਹੜੇ ਨੇ ਪਿੰਡ ਦੇ ਬਣੇ ਹੋਏ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਚਮਾਰੂ ਪਿੰਡ ਦੀਆਂ ਨੇ, ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਟਿਆਲੇ ਜ਼ਿਲ੍ਹੇ ਦੇ ਕੀ ਹਾਲਾਤ ਨੇ, ਪਟਿਆਲੇ ਦੇ ਪਿੰਡਾਂ ਦੇ ਕੀ ਹਾਲਾਤ ਨੇ। ਇਸ ਵੇਲੇ ਅਸੀਂ ਘਨੌਰ ਤੇ ਸਨੌਰ ਹਲਕੇ ਦੇ ਪਿੰਡਾਂ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਚਮਾਰੂ ਪਿੰਡ ਦੀਆਂ ਤਸਵੀਰਾਂ ਨੇ ਜਿੱਥੇ ਟਰੈਕਟਰ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਲਗਾਤਾਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪਟਿਆਲੇ ਦੇ ਵਿੱਚ ਕੀ ਹਾਲਾਤ ਨੇ, ਪਟਿਆਲੇ ਦੇ ਪਿੰਡਾਂ ਦੇ ਕੀ ਹਾਲਾਤ ਨੇ। ਦੂਜੇ ਪਾਸੇ ਜੇਕਰ ਪਿੰਡ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੀ ਸਾਧਨ ਜਿਹੜਾ ਹੈਗਾ ਇਸ ਪਿੰਡ ਦੇ ਨਾਲ ਨਹੀਂ ਜੁੜ ਰਿਹਾ, ਕੋਈ ਵੀ ਸਾਧਨ ਦੇ ਜ਼ਰੀਏ ਲੋਕ ਇੱਥੇ ਨਹੀਂ ਪਹੁੰਚ ਰਹੇ। ਪਰ ਇਹ ਬਾਈਆਂ ਦਾ ਸ਼ੁਕਰੀਆ ਜਿਹੜੇ ਸਾਨੂੰ ਲੈ ਕੇ ਆਏ ਨੇ, ਜਿਨ੍ਹਾਂ ਨੇ ਆਪਣਾ ਟਰੈਕਟਰ ਕੱਢਿਆ, ਦਲੇਰੀ ਦਿਖਾਈ, ਪੰਜਾਬੀਅਤ ਦਿਖਾਈ, ਤਾਂ ਇਹਨਾਂ ਨੂੰ ਵੀ ਇੱਕ ਸਲੂਟ ਹੈ। ਤੇ ਨਾਲ ਹੀ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਕੀ ਹਾਲਾਤ ਨੇ ਪਟਿਆਲੇ ਦੇ ਜ਼ਿਲ੍ਹੇ ਦੇ, ਪਟਿਆਲੇ ਦੇ ਪਿੰਡਾਂ ਦੇ, ਲਗਾਤਾਰ ਤੁਹਾਨੂੰ ਦਿਖਾਉਂਦੇ ਰਵਾਂਗੇ।
ਹੈਲੋ ਡੈਡੀ ਕਿੱਥੇ ਆ?
ਕੈਮਰਾ ਪਰਸਨ ਵਰੁਣ ਦੇ ਨਾਲ ਅਮਨਦੀਪ ਸਿੰਘ, Ajit WebTV, Chamaru.
ਉਰੇ ਆਏ ਹੋ ਪੁੱਤਾਂ ਨੂੰ ਤੇਰੇ ਜਿੱਦਣ ਪੱਤਰਕਾਰ ਨੇ Tractor ਪਾ ਡੈਡੀ ਨੂੰ ਭੇਜ।
ਉਹ ਤਾਂ ਪੈਣਗਾ ਮੜਾ।
ਘਨੌਰ ਹਲਕੇ ਦੇ ਪਿੰਡ ਚਮਾਰੂ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਕਹਿਰ ਤੁਹਾਨੂੰ ਦਿਖਾਵਾਂਗੇ ਕਿਸ ਕਦਰ ਫਲੱਡ ਆਇਆ ਤੇ ਉਸ ਦਾ ਕਿੰਨਾ ਕੁ ਨੁਕਸਾਨ ਜਿਹੜਾ ਹੈਗਾ ਪਿੰਡ ਦੇ ਵਿੱਚ ਹੋਇਆ। ਇਸ ਵੇਲੇ ਅਸੀਂ ਟਰੈਕਟਰ ਤੇ ਸਵਾਰ ਹਾਂ, ਕਿਉਂਕਿ ਕੋਈ ਵੀ ਸਾਧਨ ਨਹੀਂ ਹੈਗਾ ਜਿਹੜਾ ਸਾਨੂੰ ਇਸ ਪਿੰਡ 'ਚ ਲੈ ਕੇ ਜਾਵੇ, ਪਰ ਕੁਝ ਬਾਈ ਸਾਨੂੰ ਮਿਲੇ ਜਿਹੜੇ ਆਪਣਾ ਟਰੈਕਟਰ ਲੈ ਕੇ ਆਏ 20 ਕਿਲੋਮੀਟਰ ਦੂਰੋਂ ਤੇ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਨੂੰ ਪਿੰਡ ਲੈ ਕੇ ਜਾਵਾਂਗੇ। ਹਾਲਾਂਕਿ ਪਿੰਡ ਵਾਲੇ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੀ ਜਾਣ ਨੂੰ ਰਾਜੀ ਨਹੀਂ ਸੀਗਾ, ਪਰ ਸਾਡਾ ਮਕਸਦ ਹੁੰਦਾ ਕਿ ਤੁਹਾਨੂੰ ਸਾਰੀਆਂ ਤਸਵੀਰਾਂ ਤੁਹਾਨੂੰ ਦਿਖਾਈਏ, ਕਿੰਨਾ ਕੁ ਨੁਕਸਾਨ ਹੈ, ਕਿੰਨਾ ਕੁ ਪਾਣੀ ਜਿਹੜਾ ਹੈਗਾ ਪਿੰਡ ਦੇ ਵਿੱਚ ਆਇਆ। ਤਾਂ ਹੁਣ ਅਸੀਂ ਚਮਾਰੂ ਪਿੰਡ ਜਾ ਰਹੇ ਹਾਂ, ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਲੈਂਦੇ ਹਾਂ। ਪਾਣੀ ਤੁਸੀਂ ਦੇਖ ਸਕਦੇ ਹੋ ਕਿਸ ਕਦਰ ਪਾਣੀ ਜਿਹੜਾ ਹੈਗਾ ਉਹ ਤੁਹਾਨੂੰ ਨਜ਼ਰ ਆਵੇਗਾ। ਇਹ ਵੀ ਨਹੀਂ ਪਤਾ ਲੱਗ ਰਿਹਾ ਕਿ ਰੋਡ ਕਿੱਥੇ ਹੈ, ਸੜਕ ਕਿੱਥੇ ਹੈ। ਤਾਂ ਪਰ ਧੰਨਵਾਦ ਦੇਣਾ ਬਾਈਆਂ ਦਾ ਜਿਹੜੇ ਸਾਨੂੰ ਲੈ ਕੇ ਜਾ ਰਹੇ ਨੇ, ਜਿਹੜੇ
ਠੀਕ ਹੈ ਬਿੰਦੇ, ਮੈਨੂੰ ਦਿਖ ਰਿਹਾ।
ਆਹ ਦੱਸ ਰਿਹਾ।
ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ, ਇਹਨਾਂ ਦੀ ਬਦੌਲਤ ਹੀ ਜਿਹੜੀਆਂ ਅੱਜ ਤੁਹਾਨੂੰ ਤਸਵੀਰਾਂ ਸਾਂਝੀਆਂ ਕਰ ਰਹੇ ਆ। ਤਾਂ ਤੁਸੀਂ ਵੇਖ ਸਕਦੇ ਹੋ ਦੂਰ ਦੂਰ ਤੱਕ ਜਿੱਥੇ ਤੱਕ ਨਿਗਾਹ ਜਾਂਦੀ ਹੈ ਤੁਹਾਨੂੰ ਪਾਣੀ ਹੀ ਪਾਣੀ ਨਜ਼ਰ ਆਏਗਾ। ਜਿਸ ਤਰੀਕੇ ਦੇ ਨਾਲ ਇੱਥੇ ਪਾਣੀ ਹੈ ਤਾਂ ਇਦਾਂ ਲੱਗ ਰਿਹਾ ਕਿ ਜਿਵੇਂ ਇੱਕ ਨਹਿਰ ਦੇ ਵਿੱਚ ਅਸੀਂ ਜਿਹੜਾ ਹੈਗਾ ਗੁਜ਼ਰ ਰਹੇ ਹਾਂ। ਤਾਂ ਪਟਿਆਲੇ ਦੀਆਂ ਇਹ ਤਸਵੀਰਾਂ ਨੇ, ਪਟਿਆਲੇ ਜ਼ਿਲ੍ਹੇ ਦੀਆਂ ਇਹ ਤਸਵੀਰਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਘੱਗਰ ਦਾ ਕਹਿਰ ਜਿਹੜਾ ਹੈਗਾ ਇੱਥੇ ਤੁਹਾਨੂੰ ਨਜ਼ਰ ਆ ਰਿਹਾ ਕਿ ਪਾਣੀ ਜਿਹੜਾ ਹੈਗਾ ਜਿੱਥੇ ਪੂਰੇ Punjab ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਹਿਰ ਕਰਦਾ ਨਜ਼ਰ ਆ ਰਿਹਾ, ਉੱਥੇ ਹੀ ਕੱਲ ਤੋਂ ਪਟਿਆਲੇ ਦੀਆਂ ਤਸਵੀਰਾਂ ਨੇ। ਕੱਲ ਤੋਂ ਪਟਿਆਲੇ ਦੇ ਹਾਲਾਤ ਵੀ ਜਿਹੜੇ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ, ਕਿਸ ਕਦਰ ਖਤਰਨਾਕ ਹਾਲਾਤ ਹੋਏ ਪਏ ਨੇ। ਫਸਲਾਂ ਦੀ ਗੱਲ ਕਰ ਲਈਏ ਤਾਂ ਪੂਰਨ ਰੂਪ ਦੇ ਵਿੱਚ ਹਜ਼ਾਰਾਂ ਏਕੜ, ਹਜ਼ਾਰਾਂ ਕਿੱਲੇ ਜ਼ਮੀਨ ਜਿਹੜੀ ਹੈ ਖਰਾਬ ਹੋ ਚੁੱਕੀ ਹੈ। ਭਾਰੀ ਨੁਕਸਾਨ ਕਿਸਾਨਾਂ ਦਾ ਹੋ ਚੁੱਕਿਆ ਹੈ, ਘਰਾਂ ਦੇ ਵਿੱਚ ਪਾਣੀ ਵੜ ਚੁੱਕਿਆ ਹੈ ਤੇ ਜਿਹੜੇ ਡੰਗਰ ਪਸ਼ੂ ਨੇ ਉਹਨਾਂ ਦਾ ਵੀ ਕਾਫੀ ਨੁਕਸਾਨ ਹੋਇਆ। ਪਰ ਜੇਕਰ ਪਟਿਆਲੇ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ ਤਾਂ ਚਾਹੇ ਮਾਰਕੰਡਾ ਨਹਿਰ ਹੋਵੇ, ਚਾਹੇ ਟਾਂਗਰੀ ਹੋਵੇ, ਚਾਹੇ ਘੱਗਰ ਹੋਵੇ, ਪੂਰਾ ਨੁਕਸਾਨ ਜਿਹੜਾ ਹੈਗਾ ਇਹਨਾਂ ਨਹਿਰਾਂ ਵੱਲੋਂ ਕੀਤਾ ਜਾ ਰਿਹਾ। ਤੇ ਚਮਾਰੂ ਪਿੰਡ ਤੁਹਾਨੂੰ ਲੈ ਕੇ ਚੱਲੇ ਆ ਤੇ ਪਹਿਲਾਂ ਬਾਈ ਹੁਣਾਂ ਨਾਲ ਗੱਲ ਕਰਦੇ ਆ।
ਐਨਾ ਉੱਧਰ ਨਹੀਂ ਹੈਗਾ ਰਸਤਾ।
ਬਾਈ ਜੀ, ਨਾਂ ਕੀ ਆ ਤੁਹਾਡਾ?
ਮੇਰਾ ਨਾਮ ਗੁਰਪਿੰਦਰ ਸਿੰਘ ਹੈ ਜੀ।
ਗੁਰਪਿੰਦਰ ਜੀ, ਕਿਸ ਤਰੀਕੇ ਦੇ ਹਾਲਾਤ ਨੇ ਜੇਕਰ ਇਹ?
ਬੜਾ ਬੁਰਾ ਹਾਲ ਹੋ ਗਿਆ ਵੀਰੇ ਉਰੇ ਦਾ। ਇਹ ਪ੍ਰਸ਼ਾਸਨ ਦੀ ਕਮੀ ਹੈ ਵੀਰ। 2023 ਚ ਪਹਿਲਾਂ ਹੀ ਹਾਲ ਹੋਇਆ ਸੀਗਾ, ਉਦੋਂ ਵੀ ਬੰਦ ਟੁੱਟੇ ਦੇ, ਹੁਣ ਦੁਬਾਰੇ ਉੱਥੇ ਦੇ ਬੰਦ ਟੁੱਟਿਆ।
ਹੂੰ ਹੂੰ
ਉਹ ਬੰਦ ਟੁੱਟਣ ਕਰਕੇ ਦੁਬਾਰੇ ਸਾਰਾ ਉਹਦੇ ਕਰਕੇ ਨੁਕਸਾਨ ਹੋਇਆ।
ਹੂੰ
ਜੇ ਕਿਤੇ ਪ੍ਰਸ਼ਾਸਨ ਪਹਿਲਾਂ ਹੀ ਬੰਦ ਬੂੰਦ ਚੰਗੇ ਲਾਵੇ ਵੀਰੇ, ਇਹ ਕੰਮ ਨਾ ਹੋਵੇ।
ਹੂੰ
ਹੱਥ ਬੰਨ ਕੇ ਬੇਨਤੀ ਆ ਬਾਈ ਪ੍ਰਸ਼ਾਸਨ ਨੂੰ, ਜਿਹੜਾ ਕੰਮ ਹੋਣਾ ਤਾਂ ਦੁਬਾਰੇ ਹੋ ਗਿਆ, ਦੁਬਾਰੇ ਫੇਰ ਹੋਊਗਾ ਬਾਈ, ਜੇ ਪ੍ਰਸ਼ਾਸਨ ਨੇ ਇਹ ਕੰਮ ਸਹੀ ਢੰਗ ਨਾਲ ਨਾ ਕਰਿਆ।
ਹੂੰ
ਇਹ ਬੰਦ ਵੀਰੇ ਦੁਬਾਰੇ ਲੱਗਣ, ਨੇੜੇ ਨੇੜੇ ਬੰਦ ਜਦ ਤੱਕ ਨਹੀਂ ਲੱਗਦਾ ਐਂ ਪਾਣੀ ਆਊਗਾ ਵੀਰੇ ਇਹ ਇਲਾਕੇ 'ਚ। ਅਸੀਂ 20 ਕਿਲੋਮੀਟਰ ਤੋਂ ਆਏ, ਸਾਡਾ ਪਿੰਡ ਮੰਡੌਲੀ ਆ ਬਾਈ। ਇਹ ਪਿੰਡ 'ਚ ਕਿਸੇ ਨੇ ਟਰੈਕਟਰ ਵੀ ਨਹੀਂ ਲਿਆ ਇਹਨਾਂ ਬਾਈਆਂ ਨੂੰ ਉਰੇ ਆਉਣ ਵਾਸਤੇ।
ਹੂੰ
ਅਸੀਂ ਸਪੈਸ਼ਲ ਆਪਣਾ ਟਰੈਕਟਰ ਲੈ ਕੇ ਬਾਈਆਂ ਨੂੰ ਕਵਰ ਕਰਨ ਜਾ ਰਹੇ ਹਾਂ। ਚਮਾਰੂ ਪਿੰਡ ਆ ਸਾਹਮਣੇ ਆ ਗਿਆ ਜੀ।
ਹੂੰ
ਬੁਰਾ ਹਾਲ ਆ ਬਾਈ, ਤੁਹਾਡੇ ਸਾਹਮਣੇ ਆ, ਦੇਖ ਲੈ ਉਰੇ ਸਾਰੀ ਫਸਲ ਤਬਾਹ ਹੋ ਚੁੱਕੀ ਆ ਬਾਈ।
ਮੇਨ ਗੱਲ ਹੈ ਬਾਈ ਜਿਹੜੀ ਮਤਲਬ ਪਹਿਲਾਂ ਨਾ ਅੱਜ ਤੋਂ 10 ਸਾਲ ਪਹਿਲਾਂ ਘੱਗਰਾਂ ਚੋਂ ਰੇਤਾ ਕੱਢਦੇ ਤੇ ਅਸੀਂ ਆਪ ਵੀ ਕੱਢਿਆ, ਅਸੀਂ ਕਿਰਾਏ ਵੀ ਕਰੇ ਬਾਈ, ਕੋਈ ਰੋਕ ਟੋਕ ਨਹੀਂ ਦੀ। ਰੇਤਾ ਨਿਕਲਦਾ ਤਾ, ਘੱਗਰ ਡੂੰਘੇ ਹੁੰਦੇ ਤੇ ਪਾਣੀ ਆਪਣਾ ਲੰਘ ਜਾਂਦਾ ਤਾ। ਹੁਣ ਬਾਈ ਬੰਦ ਹੈ ਬਿਲਕੁਲ, ਜ਼ਿਮੀਂਦਾਰ ਨੂੰ ਰੇਤਾ ਨਹੀਂ ਮਿਲਦਾ। ਉਹ ਮਤਲਬ ਰੇਤਾ ਬੰਦ ਹੋਣ ਕਾਰਨ ਬੂਟੀਆਂ ਹੋ ਗਈਆਂ ਮੇਰੇ ਘੱਗਰਾਂ 'ਚ। ਹਾਲਾਤ ਬਾਈ ਦਿਨ ਪਰ ਦਿਨ Punjab ਕੇ ਮਾੜੇ ਹੁੰਦੇ ਜਾ ਰਹੇ ਆ। ਹਰ ਵਾਰੀ Punjab ਨੂੰ ਡੁਬੋਇਆ ਜਾ ਰਿਹਾ। 2023 ਦੇ ਵਿੱਚ ਉਰੇ 3 ਵਾਰੀ ਪਾਣੀ ਆਇਆ ਬਾਈ, 3 ਵਾਰੀ ਅਸੀਂ ਜੀਰੀਆਂ ਲਵਾਈਆਂ ਰਿਸ਼ਤੇਦਾਰਾਂ ਦੀਆਂ ਆਪਣਿਆਂ ਦੀ। ਹੁਣ ਅਸੀਂ ਵੀ ਮਜਬੂਰ ਹੈ ਬਾਈ, ਹੁਣ ਜੀਰੀਆਂ ਪੱਕੀਆਂ ਹੋਈਆਂ, ਵੱਢਣੇ ਦਾ ਟਾਈਮ ਆਇਆ ਪਤਾ ਬਾਈ। ਬਾਕੀ ਮਹਾਰਾਜ ਨੇ ਕਹਿਰ ਬਾਈ ਬਹੁਤ ਵਰਤਦੇ ਆ। ਬਾਕੀ ਤੁਸੀਂ ਆਪ ਬਾਈ ਦੇਖ ਕੇ ਧਿਆਨ ਮਾਰੋ, ਆਪਣਾ ਕਵਰ ਕਰੋ ਬਾਈ।
ਬਿਲਕੁਲ ਬਿਲਕੁਲ, ਤਸਵੀਰਾਂ ਇੱਕ ਵਾਰ ਫੇਰ ਦਿਖਾ ਦਿੰਨੇ ਆ ਕਿਸ ਕਦਰ ਹਾਲਾਤ ਬਣੇ ਹੋਏ ਨੇ। ਪਾਣੀ ਹੀ ਪਾਣੀ ਨਜ਼ਰ ਆ ਰਿਹਾ, ਸਾਰੇ ਪਾਸੇ ਪਾਣੀ ਹੀ ਪਾਣੀ ਨਜ਼ਰ ਆਏਗਾ, ਚਾਹੇ ਸੱਜੇ ਪਾਸੇ ਵੇਖ ਲਈਏ ਚਾਹੇ ਖੱਬੇ ਪਾਸੇ ਵੇਖ ਲਈਏ, ਸਾਰੇ ਖੇਤ ਜਿਹੜੇ ਨੇ, ਪਿੰਡ ਪੂਰਾ ਦਾ ਪੂਰਾ ਪਾਣੀ ਦੇ ਵਿੱਚ ਡੁੱਬਿਆ ਹੋਇਆ। ਬਾਈ ਜੀ, ਪ੍ਰਸ਼ਾਸਨ ਬਹੁਤ ਵੱਡੇ ਵੱਡੇ ਦਾਅਵੇ ਕਰਦਾ, ਵਾਅਦੇ ਕਰਦਾ, ਕੀ ਲੱਗਦਾ ਪ੍ਰਸ਼ਾਸਨ ਦਾ ਕਿੰਨਾ ਕੁ ਸਹਿਯੋਗ ਰਿਹਾ?
ਵੀਰੇ ਪ੍ਰਸ਼ਾਸਨ ਦਾ ਤੁਸੀਂ ਦੇਖ ਹੀ ਰਹੇ ਹੋ ਜੀ, ਤੁਸੀਂ ਸਵੇਰ ਦੇ ਫਿਰ ਰਹੇ ਹੋ, ਕਿੰਨਾ ਕੁ ਸਹਿਯੋਗ ਆ ਵੀਰੇ। ਤੁਹਾਨੂੰ ਉਰੇ ਆਉਣ ਤੱਕ ਕਿਸ਼ਤੀ ਨਹੀਂ ਮਿਲੀ ਹੈਗੀ ਵੀਰੇ। ਅਸੀਂ ਟਰੈਕਟਰ ਲੈ ਕੇ ਆਏ ਆ, ਪ੍ਰਸ਼ਾਸਨ ਨਹੀਂ ਤੁਹਾਨੂੰ ਕਹਿ ਵੀ ਸਕਦਾ ਵੀ ਚੱਕੋ ਕਿਸ਼ਤੀ ਵੀ ਕਰੋ ਕਾਵਰ ਬਾਈ, ਤੁਹਾਨੂੰ ਦਿਆ ਹੀ ਸਹਿਯੋਗ ਕਿਸੇ ਨੇ ਵੀਰੇ।
ਬਾਈ ਉਹ ਉੱਥੇ ਕਢਾਤੀਆਂ ਹੋਈਆਂ ਨੇ
ਪ੍ਰਸ਼ਾਸਨ ਹਲੇ ਬਿਲਕੁਲ ਨਹੀਂ, ਕੱਲ ਦਾ ਪਤਾ ਨਹੀਂ ਕਿਆ ਸਹਿਯੋਗ ਦੇਵੇ, ਹੁਣ ਬਿਲਕੁਲ ਹੀ ਸਹਿਯੋਗ ਨਹੀਂ ਹੈਗਾ। ਤੁਹਾਡੇ ਸਾਹਮਣੇ ਆ ਬਾਈ, ਅਸੀਂ ਟਰੈਕਟਰ ਲੈ ਗਏ, ਹੁਣ ਚਮਾਰੂ ਪਿੰਡ ਤੁਸੀਂ ਪਹਿਲੇ ਵਾਰੀ ਕਵਰ ਕਰਨ ਆ ਰਹੇ ਹੋ। ਜੇ ਪ੍ਰਸ਼ਾਸਨ ਚਾਹੁੰਦਾ ਉਦੋਂ ਤੁਹਾਨੂੰ ਕਵਰ ਵੀ ਕਰ ਸਕਦਾ, ਚਮਾਰੂ ਪਿੰਡ ਕਿਸ਼ਤੀਆਂ ਵੀ ਲਾ ਸਕਦਾ ਸੀਗਾ। ਆ ਟਰੈਕਟਰ ਤੇ ਹੀ ਜਾਂਦੇ ਵੀਰੇ ਆਪਾਂ, ਕਿਸ਼ਤੀਆਂ ਹੁੰਦੀਆਂ ਉਰੇ, ਕਿਸ਼ਤੀਆਂ ਤੇ ਜਾਂਦੇ ਵੀਰੇ। ਉਰੇ ਕਹਿੰਦੇ ਕਿਸੇ ਸੱਪ ਲੜ ਗਿਆ ਵੀਰੇ, ਉਹ ਟਰੈਕਟਰ ਤੇ ਹੀ ਲੈ ਕੇ ਆਏ ਨੇ, ਕਿਸ਼ਤੀ ਵੀ ਨਹੀਂ ਭੇਜੀ ਹੈਗੀ ਕਹਿੰਦੇ ਉਰੇ। ਹਾਂ ਜੀ, ਪ੍ਰਸ਼ਾਸਨ ਦਾ ਵੀਰੇ ਬਹੁਤ ਬੁਰਾ ਹਾਲ ਆ। ਇੱਕ ਗੱਲ ਹੈਗੀ ਆ ਵੀਰੇ, ਜਿਹੜੇ ਵੀਰ ਅਮਨ ਨੇ ਕਿਹਾ ਵੀ ਜਦ ਤੱਕ ਥੋੜਾ ਰੇਤਾ ਰੂਤਾ ਨਾ ਚਲਾਇਆ ਗਿਆ, ਜਦ ਤੱਕ ਵੀ ਇਹੀ ਹਾਲ ਆ। ਰੇਤਾ ਚੱਲੇਗਾ ਨੂੰ ਡੂੰਘਾ ਹੋਵੇ ਵੀਰੇ, ਪਾਣੀ ਅੱਗੇ ਜਾਊਗਾ, ਫੇਰ ਵੀ ਕੋਈ ਨਾ ਕੋਈ ਮਸਲਾ ਹੱਲ ਹੁੰਦਾ। ਇੱਕ ਮੇਨ ਬੰਦ ਲੱਗੇ ਜਾਂ ਘੱਗਰ ਡੂੰਘਾ ਹੋਵੇ ਵੀਰੇ, ਜਦ ਤੱਕ ਕੋਈ ਹੱਲ ਨਹੀਂ ਵੀਰੇ ਇਹਦਾ, ਇਹੀ ਪਾਣੀ ਆਊਗਾ ਵੀਰੇ। ਹਾਂ ਜੀ,
ਕੋਈ ਮਦਦ ਪਹੁੰਚੀ ਇੱਥੇ?
ਉੱਥੇ ਉਰੇ ਵੀਰੇ ਕੋਈ ਮਦਦ ਨਹੀਂ ਹਾਲੇ ਤੱਕ ਪਹੁੰਚੀ ਹੈਗੀ ਇਹਨਾਂ ਪਿੰਡਾਂ 'ਚ। ਹਾਂ ਜੀ, ਹੁਣ ਤੱਕ ਹਾਲੇ ਤੱਕ ਕੋਈ ਸਾਰ ਨਹੀਂ ਲਈ ਵੀਰੇ ਕਿਸੇ ਨੇ।
ਕਿਸੇ ਨੇ ਕੋਈ ਸਾਰ ਨਹੀਂ ਲਈ ਲੋਕਾਂ ਦੀ ਆ ਕੇ?
ਉਹ ਪੁਲ ਤੇ ਜ਼ਰੂਰ ਖੜੇ ਨੇ ਵੀਰੇ, ਤੁਸੀਂ ਵੀ ਦੇਖ ਕੇ ਆਏ ਆ, ਉੱਥੇ ਤੱਕ ਆ, ਪਿੰਡਾਂ ਤੱਕ ਕੋਈ ਨਹੀਂ ਪਹੁੰਚਿਆ।
ਉੱਥੇ ਬਾਈ ਮੇਲਾ ਲੱਗਿਆ ਹੋਇਆ ਆਪਣਾ, ਕਿਹੜਾ ਬੰਨ ਪੈਂਦਾ ਉਹ ਗੁਰਦੁਆਰਾ ਸਾਹਿਬ ਕੋਲੇ, ਉੱਥੇ ਮੇਲਾ ਲੱਗਿਆ ਗੁਰਦੁਆਰਾ ਸਾਹਿਬ, ਲੰਗਰ ਚੱਲ ਰਿਹਾ, ਲੰਗਰ ਛਕ ਰਹੇ ਆ, ਨਜ਼ਾਰੇ ਲੈ ਰਹੇ ਆ ਬਾਈ।
ਧੰਨਾ ਸਾਹਿਬ
ਕੋਈ ਕਿਸੇ ਦੀ ਗੱਲ ਨਹੀਂ ਸੁਣਦਾ, ਪੁਲਿਸ ਰੋਕ ਦਿੰਦੀ ਹੈ। ਜੇ ਅਸੀਂ ਆਮ ਮਤਲਬ ਮੁੰਡੇ ਪਿੰਡਾਂ ਚੋਂ ਆਉਂਦੇ ਆ, ਮਤਲਬ ਵੀ ਆਪੇ ਮਿਲੇ ਮੁੰਡਿਆਂ ਨੂੰ ਅੱਗੇ ਜਾ ਕੇ ਸਾਨੂੰ ਰੋਕ ਦਿੰਦੇ ਆ ਬਾਈ। ਸਵੇਰੇ ਜਦੋਂ ਸੱਪ ਲੜਿਆ ਚਮਾਰੂ, ਅਸੀਂ ਉਦੋਂ ਵੀ ਆਏ ਬਾਈ, ਸਾਨੂੰ ਲਾਛੜੂ ਰੋਕ ਦਿੱਤਾ, ਕਹਿੰਦੇ ਵੀ ਅੱਗੇ ਨਹੀਂ ਜਾਣਾ, ਅੱਗੇ ਪਾਣੀ ਬਹੁਤ ਆਏ ਆ। ਵੀ ਮਤਲਬ ਜੇ ਬਾਈ ਆਪਾਂ ਆਪਣੇ ਬੰਦੇ ਨੂੰ ਬਚਾਵਾਂਗੇ ਨਹੀਂ, ਫਿਰ ਕਿਵੇਂ ਬਚਣਗੇ ਆਪਣੇ ਲੋਕ ਬਾਈ?
ਹੁਣ ਪੰਜਾਬੀ ਦੀ ਪੰਜਾਬੀ ਇਹ ਬਾਂਹ ਫੜਨਗੇ। ਤੁਸੀਂ ਬਾਈ ਪੰਜਾਬੀ ਭਰਾ ਆ, ਆਪਣੇ ਨਾਲ ਆ ਗਏ, ਤੁਸੀਂ ਵੀ ਸਾਡੇ ਤੇ ਵਿਸ਼ਵਾਸ ਕਰਿਆ, ਅਸੀਂ ਤੁਹਾਡੇ ਤੇ ਵਿਸ਼ਵਾਸ ਕਰਿਆ। ਆਪਾਂ ਸਾਰੇ ਹੁਣ ਆਪਾਂ ਨੂੰ ਕੀ ਹੋ ਗਿਆ ਬਾਈ, ਜੇ ਸਵੇਰੇ ਇੱਕੋ ਕਿਸ਼ਤੀ ਮੰਗਾ ਦਿੰਦੇ ਜਾਂ ਕੋਈ ਟਰੈਕਟਰ ਪ੍ਰੋਵਾਈਡ ਕਰਾ ਦਿੰਦੇ, ਉਹ ਬੰਦਾ ਬਚ ਵੀ ਜਾਂਦਾ। ਹੁਣ ਆਪਾਂ ਨੂੰ ਕਿਆ ਪਤਾ ਵੀ ਉਹ ਬੰਦਾ ਬਚਿਆ ਜਾਂ ਨਹੀਂ ਬਚਿਆ। ਬਾਕੀ ਹੁਣ ਆਪਾਂ ਪਿੰਡ ਪਹੁੰਚ ਜੂਗੇ ਬਾਈ।
ਸੋ ਬਿਲਕੁਲ ਘਰ ਦਿਖਾ ਦਿੰਨੇ ਆ ਤੁਹਾਨੂੰ, ਨਵਾਂ ਘਰ ਬਣ ਰਿਹਾ ਸੀ ਤਾਂ ਦੇਖ ਸਕਦੇ ਹੋ ਪਾਣੀ ਜਿਹੜਾ ਹੈਗਾ ਘਰ ਦੇ ਵਿੱਚ ਦਾਖਲ ਹੋ ਚੁੱਕਿਆ। ਤਾਂ ਇਸ ਤੋਂ ਅੰਦਾਜ਼ਾ ਲਾਇਆ ਜਾ ਸਕਦਾ ਕਿ ਹਾਲਾਤ ਕਿਹੋ ਜਿਹੇ ਜਿਹੜੇ ਨੇ ਪਿੰਡ ਦੇ ਬਣੇ ਹੋਏ ਨੇ। ਤਾਂ ਤਸਵੀਰਾਂ ਜਿਹੜੀਆਂ ਨੇ ਚਮਾਰੂ ਪਿੰਡ ਦੀਆਂ ਨੇ, ਤੁਹਾਡੇ ਨਾਲ ਲਗਾਤਾਰ ਸਾਂਝੀਆਂ ਕਰ ਰਹੇ ਹਾਂ, ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਪਟਿਆਲੇ ਜ਼ਿਲ੍ਹੇ ਦੇ ਕੀ ਹਾਲਾਤ ਨੇ, ਪਟਿਆਲੇ ਦੇ ਪਿੰਡਾਂ ਦੇ ਕੀ ਹਾਲਾਤ ਨੇ। ਇਸ ਵੇਲੇ ਅਸੀਂ ਘਨੌਰ ਤੇ ਸਨੌਰ ਹਲਕੇ ਦੇ ਪਿੰਡਾਂ ਦੇ ਹਾਲਾਤ ਤੁਹਾਡੇ ਨਾਲ ਸਾਂਝੇ ਕਰ ਰਹੇ ਹਾਂ। ਚਮਾਰੂ ਪਿੰਡ ਦੀਆਂ ਤਸਵੀਰਾਂ ਨੇ, ਜਿੱਥੇ ਟਰੈਕਟਰ ਦੇ ਜ਼ਰੀਏ ਅਸੀਂ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਲਗਾਤਾਰ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਪਟਿਆਲੇ ਦੇ ਵਿੱਚ ਕੀ ਹਾਲਾਤ ਨੇ, ਪਟਿਆਲੇ ਦੇ ਪਿੰਡਾਂ ਦੇ ਕੀ ਹਾਲਾਤ ਨੇ। ਦੂਜੇ ਪਾਸੇ ਜੇਕਰ ਪਿੰਡ ਵਾਲਿਆਂ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੀ ਸਾਧਨ ਜਿਹੜਾ ਹੈਗਾ ਇਸ ਪਿੰਡ ਦੇ ਨਾਲ ਨਹੀਂ ਜੁੜ ਰਿਹਾ, ਕੋਈ ਵੀ ਸਾਧਨ ਦੇ ਜ਼ਰੀਏ ਲੋਕ ਇੱਥੇ ਨਹੀਂ ਪਹੁੰਚ ਰਹੇ। ਪਰ ਇਹ ਬਾਈਆਂ ਦਾ ਸ਼ੁਕਰੀਆ ਜਿਹੜੇ ਸਾਨੂੰ ਲੈ ਕੇ ਆਏ ਨੇ, ਜਿਨ੍ਹਾਂ ਨੇ ਆਪਣਾ ਟਰੈਕਟਰ ਕੱਢਿਆ, ਦਲੇਰੀ ਦਿਖਾਈ, ਪੰਜਾਬੀਅਤ ਦਿਖਾਈ, ਤਾਂ ਇਹਨਾਂ ਨੂੰ ਵੀ ਇੱਕ ਸਲੂਟ ਹੈ। ਤੇ ਨਾਲ ਹੀ ਤੁਹਾਨੂੰ ਅਪਡੇਟ ਦਿੰਦੇ ਰਵਾਂਗੇ ਕੀ ਹਾਲਾਤ ਨੇ ਪਟਿਆਲੇ ਦੇ ਜ਼ਿਲ੍ਹੇ ਦੇ, ਪਟਿਆਲੇ ਦੇ ਪਿੰਡਾਂ ਦੇ, ਲਗਾਤਾਰ ਤੁਹਾਨੂੰ ਦਿਖਾਉਂਦੇ ਰਵਾਂਗੇ।
ਹੈਲੋ ਡੈਡੀ ਕਿੱਥੇ ਆ?
ਕੈਮਰਾ ਪਰਸਨ ਵਰੁਣ ਦੇ ਨਾਲ ਅਮਨਦੀਪ ਸਿੰਘ, Ajit WebTV, Chamaru.
ਉਹ ਆਏ ਹੋ ਕੱਲ ਤੇਰੇ ਕਿੱਦਾਂ ਪੱਤਰਕਾਰ ਨੇ Tractor ਪਾ ਡੈਡੀ ਨੂੰ ਭੇਜ। ਉਹ ਬਾਈ ਉਹ ਤਾਂ ਕਹਿਣਗਾ ਮੜਾ।
ਘਨੌਰ ਹਲਕੇ ਦੇ ਪਿੰਡ ਚਮਾਰੂ ਵਿਖੇ ਪਹੁੰਚੇ ਹੋਏ ਹਾਂ, ਜਿੱਥੇ ਕਹਿਰ ਤੁਹਾਨੂੰ ਦਿਖਾਵਾਂਗੇ ਕਿਸ ਕਦਰ ਫਲੱਡ ਆਇਆ ਤੇ ਉਸ ਦਾ ਕਿੰਨਾ ਕੁ ਨੁਕਸਾਨ ਜਿਹੜਾ ਹੈਗਾ ਪਿੰਡ ਦੇ ਵਿੱਚ ਹੋਇਆ। ਇਸ ਵੇਲੇ ਅਸੀਂ ਟਰੈਕਟਰ ਤੇ ਸਵਾਰ ਹਾਂ, ਕਿਉਂਕਿ ਕੋਈ ਵੀ ਸਾਧਨ ਨਹੀਂ ਹੈਗਾ ਜਿਹੜਾ ਸਾਨੂੰ ਇਸ ਪਿੰਡ 'ਚ ਲੈ ਕੇ ਜਾਵੇ। ਪਰ ਕੁਝ ਬਾਈ ਸਾਨੂੰ ਮਿਲੇ ਜਿਹੜੇ ਆਪਣਾ ਟਰੈਕਟਰ ਲੈ ਕੇ ਆਏ 20 ਕਿਲੋਮੀਟਰ।